ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਅੱਜ ਕਾਫੀ ਜ਼ਿਆਦਾ ਠੰਡ ਹੈ, ਸਵੇਰ ਦੀ ਇੱਕ ਬਾਰਿਸ਼ ਵੀ ਹੁੰਦੀ ਸੀ ਤੇ ਮੌਸਮ ਕਾਫੀ ਜ਼ਿਆਦਾ ਠੰਡਾ ਹੋਇਆ ਵਾ। ਤੇ ਹੁਣ ਆਪਾਂ ਆਪਣੇ ਸੈੱਟ ਤੇ ਆਏ ਹਾਂ ਤੇ ਨਾਲੇ ਆਪਾਂ ਇੱਕ New year ਤੇ ਨਵਾਂ ਹੀ ਸਰਪ੍ਰਾਈਜ਼ ਆ ਗਿਆ। ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਰੈਬਿਟ ਦਾ ਇੱਕ ਪੇਅਰ ਰੱਖਿਆ ਸੀ ਤੇ ਉਹ ਮਤਲਬ ਐਕਸਪਾਇਰ ਹੋ ਗਿਆ ਸੀ ਤੇ ਆਪਾਂ ਫੇਰ ਲੈ ਆਏ ਹਾਂ। ਤੇ ਆਓ ਤੁਹਾਨੂੰ ਵਿਖਾਈਏ। ਸੋ ਇੱਧਰ ਚੈੱਕ ਕਰ। ਤੇ ਗਾਇਸ, ਇਹ ਦੱਸੋ ਤੁਹਾਨੂੰ ਕਿਵੇਂ ਦਾ ਲੱਗੇ ਹੁਣ। ਇੱਧਰ ਦੇਖੋ। ਤੇ ਇਹ ਰਹੀਆਂ ਆਪਣੀਆਂ ਮੁਰਗੀਆਂ। ਤੇ ਗਾਇਸ, ਅੰਦਰ ਰੱਖਤੇ ਕੋਲੇ, ਕਿਉਂਕਿ ਅੰਦਰ ਠੰਡ ਦਾ ਨਿੱਘਾ ਹੋ ਗਿਆ, ਆਂਡਾ ਵਗੈਰਾ ਤੇ ਕੋਈ ਨਹੀਂ ਆਇਆ। ਅੰਦਰ ਹੁਣ ਨਿੱਘਾ ਹੋ ਜਾਊਗਾ, ਥੋੜਾ ਜਿਹਾ ਫਰਕ ਪੈ ਜਾਊਗਾ। ਤੇ ਇੱਧਰ ਇੱਕ ਲੱਗ ਗਿਆ ਵੇਖੀ। ਗਾਇਸ, ਇਹ ਹੋ ਗਿਆ ਬਿਮਾਰ, ਕਿਉਂਕਿ ਠੰਡ ਕਰਕੇ ਜਾਨਵਰ ਕਾਫੀ ਬਿਮਾਰ ਹੋ ਗਏ ਨੇ। ਤੇ ਇਹ ਆਪਾਂ ਗਾਇਸ, ਹੁਣ ਆਪਾਂ ਥੱਲੇ ਤੱਪੜ ਕਰ ਦਈਏ। ਹੁਣ ਇਧਰੋਂ ਸਾਰਾ ਕਵਰ ਕਰ ਦਈਏ ਇੱਕ ਵਾਰੀ, ਕਿਉਂਕਿ ਮੀਂਹ ਦਾ ਹਜੇ ਕੋਈ ਪਤਾ ਨਹੀਂ ਕਿਹੜੇ ਵੇਲੇ, ਬੱਦਲ ਬਣਿਆ ਹੋਇਆ ਵਾ। ਗਾਇਸ, ਇੱਧਰ ਆਪਾਂ ਕਵਰ ਕਰਤਾ ਹੈ ਤੇ ਹਵਾ ਵੀ ਕਾਫੀ ਠੰਡੀ ਚੱਲਣ ਡਈ ਅੱਜ। ਇਹਨਾਂ ਨੂੰ ਨਹੀਂ ਹੈਗਾ, ਜਿੰਨੀ ਮਰਜ਼ੀ ਭਾਵੇਂ ਠੰਡ ਹੋਵੇ, ਜਿਵੇਂ ਮਰਜ਼ੀ ਮੌਸਮ ਹੋਵੇ, ਤੇ ਠੰਡੀ ਜਗ੍ਹਾ ਤੇ ਬੈਠੀਆਂ ਵਾ। ਤੇ ਇਹਨਾਂ ਨੂੰ ਵੀ ਤਾੜ ਕੇ ਅੰਦਰ, ਇਹਨਾਂ ਦਾ ਵੀ ਸਾਰਾ ਕਵਰ ਕੀਤਾ ਹੋਇਆ ਵਾ ਕੇਜ। ਤੇ ਚੱਲ, ਚੱਲ, ਚੱਲ। ਚਲੋ, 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 ਚਲੋ। ਇਹ ਤੇ ਖੁੱਲੀਆਂ ਸਭ ਤੋਂ ਜ਼ਿਆਦਾ ਖੁਸ਼ ਰਹਿੰਦੀਆਂ। ਚਲੋ, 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 ਚਲੋ। ਸੋ ਇਹਨਾਂ ਨੂੰ ਦਾਣਾ ਵਗੈਰਾ ਪਾਇਆ ਹੈ।
ਤੇ ਗਾਇਸ, ਆਪਣੇ ਥੱਲੇ ਵੀ ਕਾਫੀ ਜਾਨਵਰ ਸੇਲ ਹੋ ਗਏ ਹੋਏ ਆ ਤੇ ਹੁਣ ਥੱਲੇ ਬਸ ਇੰਨੇ ਕੁ ਰਹਿ ਗਏ ਹੋਏ ਆ, ਜਿੰਨੇ ਕੁ ਤੁਹਾਨੂੰ ਵੀਡੀਓ 'ਚ ਨਜ਼ਰ ਆ ਰਹੇ ਆ। ਸਿਰਫ ਆ ਜਿਹੜੇ ਮਤਲਬ ਮੁਰਗੀ ਨੇ ਪਹਿਲਾਂ ਚੂਚੇ ਕੱਢੇ ਹੋਏ ਉਹ ਤੇ ਇੱਕ ਨੂਰੀ ਮੁਰਗਾ ਰਹਿ ਗਿਆ ਹੈ। ਬਾਕੀ ਡਕਸ ਵੀ ਸੇਲ ਹੋ ਗਈਆਂ ਹੋਈਆਂ ਵਾ। ਤੇ ਜਿਹੜੀ ਆਪਣੀ ਇੰਸਟਾ ਤੇ ਆਈਡੀ ਆ, ਹਾਂਜੀ ਗਾਇਸ, ਜਿਵੇਂ ਤੁਹਾਨੂੰ ਪਤਾ ਆਪਣਾ ਇੰਸਟਾ ਤੇ ਪੇਜ ਹੈਗਾ HS pet vlogs ਤੇ, ਤੇ ਉਹਦੇ ਤੇ ਆਪਾਂ ਜਾਨਵਰਾਂ ਉਹ ਪਾਈਦੇ ਆ ਜਿਹੜੇ ਆਪਾਂ ਸੇਲ ਕਰਨੇ ਹੁੰਦੇ ਆ। ਤੇ ਹੁਣ ਜਿੰਨੇ ਵੀ ਆਪਾਂ ਪਾਏ ਹੋਏ ਸੀ ਉਹ ਸਭ ਸੇਲ ਹੋ ਗਏ ਹੋਏ ਆ। ਤੇ ਹੁਣ ਕਾਫੀ ਵੀਰਾਂ ਦੇ ਕਾਲ ਆਉਂਦੀ ਹੈ ਤੇ ਹੁਣ ਪਲੀਜ਼ ਕਾਲ ਨਾ ਕਰਿਆ ਕਰਨ, ਤੇ ਕਿਉਂਕਿ ਟਾਈਮ ਨਹੀਂ ਇੰਨਾ ਹੁੰਦਾ, ਕਈ ਵਾਰੀ ਕਿਸੇ ਵੀਰ ਦੀ ਕਾਲ ਨਹੀਂ ਵੀ ਚੱਕੀ ਜਾਂਦੀ। ਤੇ ਹੁਣ ਆਪਾਂ ਫਿਰ ਜਿਵੇਂ ਮੌਸਮ ਬਦਲ ਗਿਆ ਉਵੇਂ ਜਾਨਵਰ ਆਪਾਂ ਨਵੇਂ ਪਾਵਾਂਗੇ। ਹਾਂਜੀ ਗਾਇਸ, ਹੁਣ ਆਪਾਂ ਆ ਗਏ ਹਾਂ ਥੱਲੇ, ਹੁਣ ਆ ਗਏ ਆਪਣੇ ਜੈਕੀ ਕੋਲ। ਜੈਕੀ ਓਏ, ਇੱਧਰ ਦੇਖੋ ਗਾਇਸ, ਇੰਨਾ ਜ਼ਿਆਦਾ ਅੱਜ ਮਤਲਬ ਠੰਡ ਵਾਲਾ ਮਾਹੌਲ ਆ, ਬਹੁਤ ਜ਼ਿਆਦਾ ਠੰਡ ਪੈਣ ਡਈ ਹੈ। ਤੇ ਇੱਧਰ ਦੇਖੋ, ਇੱਧਰ ਚੈੱਕ ਕਰੋ। ਵਾਸੀਆਂ ਓਏ। ਤੇ ਰੋਟੀ ਇਹਦੀ ਬਸ ਐਂ ਹੀ ਪਈ ਰਹਿੰਦੀ ਤੇ ਉੱਪਰ ਵਾਲੀ ਰੋਟੀ ਇਹਦੀਆਂ ਬਤਖਾਂ ਖਾਂਦੀਆਂ। ਇੱਧਰ ਦੇਖੋ ਗਾਇਸ, ਕਿੰਨਾ ਜ਼ਿਆਦਾ ਕੰਬਣ ਡਿਆ। ਚੱਲ ਪੈ ਜਾ ਅੰਦਰ ਜੱਕਾ। ਹਾਂ, ਹਾਂ। ਨਾ, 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 ਨਾ। ਚੱਲ ਪੈ, ਪੈ ਉੱਧਰ ਪੈ। ਮੈਂ ਅੰਦਰ ਚੱਲ। ਚੱਲ ਪੈ, ਪੈ ਜਾ, ਪੈ ਜਾ। ਇਹਦੇ ਕੋਲ ਤੇ ਗਾਇਸ ਆਈਦਾ ਨਹੀਂ ਛੇਤੀ ਕੀਤਿਆਂ, ਕਿਉਂਕਿ ਫੇਰ ਇਹ। ਪੈ ਜਾ, ਪੈ ਜਾ ਹੁਣ। ਓਏ, ਓਏ, ਉੱਧਰ, ਉੱਧਰ। ਤੇ ਜਿਵੇਂ ਕਲਿੱਪਾਂ ਮਤਲਬ ਇੱਕ ਤੇ ਆਪਾਂ ਲੈ ਕੇ ਆਏ ਆ, ਚਲੋ ਆਓ ਤੁਹਾਨੂੰ ਵਿਖਾ ਹੀ ਦਿੰਨੇ ਆ, ਤੇ ਬਣੇ ਰਹੋ ਵਲੌਗ ਨਾਲ। ਹਾਂਜੀ, ਚੈੱਕ ਕਰੋ ਇੱਧਰ, ਆਪਣੀਆਂ ਫੀਮੇਲਸ ਵੀ ਆ ਗਈਆਂ ਦੋ। ਤੇ
ਹਾਂਜੀ ਗਾਇਸ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ। ਜੇ ਵਲੌਗ ਵਧੀਆ ਲੱਗਾ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਕਮੈਂਟ 'ਚ ਦੱਸਿਓ ਤੁਹਾਨੂੰ ਆਪਣੇ ਜਾਨਵਰ ਕਿਵੇਂ ਦੇ ਲੱਗੇ ਆ। ਇੱਕ ਆਇਆ ਸੀ ਆਪਣਾ ਨਵੇਂ ਸਾਲ ਵਾਲੇ ਦਿਨ ਤੇ ਦੂਜੇ ਆਏ ਆਪਣੇ ਡਕਸ ਆਈਆਂ ਵਾ 2 ਜਨਵਰੀ ਨੂੰ। ਤੇ ਫਿਰ ਮਿਲਾਂਗੇ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।